ਸਤਿ ਸ੍ਰੀ ਅਕਾਲ ਇਹ ਦਿੱਤੀ ਪਤੇ ਮੈਂ ਬਲਜੀਤ ਸਿੰਘ ਮੋਗਾ ਜੀ ਸੰਗਤਾਂ ਪ੍ਰਕਾਸ਼ ਜੜਾ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਬੜੀ ਧੂਮ ਧਾਵਨਾ ਬਣਾ ਰਹੀਆਂ ਨੇ ਜੀ ਇਹ ਕੋਰੀਡੋਰ ਕਾਫੀ ਸਮੇਂ ਤੋਂ ਬੰਦ ਹੈ ਜੀ ਇਹਨੂੰ ਖੋਲਿਆ ਜਾਵੇ ਸੰਗਤਾਂ ਦੀ ਆ ਭਾਵਨਾਵਾਂ ਦਾ ਖਿਆਲ ਕੀਤਾ ਜਾਵੇ ਜੀ ਸਿੱਖ ਭਾਵਨਾਵਾਂ ਜੋ ਕਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਣ ਸਿੱਖ ਸੰਗਤਾਂ ਬਹੁਤ ਉਤਾਵੀਆਂ ਹਨ ਜੀ ਇਹ ਤੁਹਾਡਾ 550 ਗੁਰੂ ਨਾਨਕ ਦੇਵ ਸਾਹਿਬ ਜੀ ਦੇ ਉਤਸਵ ਤੇ ਖੋਲਿਆ ਗਿਆ ਸੀਗਾ ਜੀ ਲੱਖਾਂ ਸੰਗਤਾਂ ਇਹਦੇ ਦਰਸ਼ਨ ਕਰ ਤੁਕੀਆਂ ਨੇ ਜੀ ਹੁਣ ਫੇਰ ਇਹ ਦਵਾਰ ਤੋਂ ਇਹ ਕਾਫੀ ਟਾਈਮ ਤੋਂ ਬੰਦ ਹੈ ਜੀ ਇਹ ਦਵਾਰ ਤੋਂ ਖੋਲਿਆ ਜਾਵੇਗਾ ਸਤਿਗੁਰੂ ਨਾਨਕ ਪ੍ਰਕਟਿਆ ਮਿੱਟੀ ਤੁੰ ਜਗ ਜਾਨਨ ਹੋਇਆ ਅੱਜ ਸਮੂਹ ਸੰਗਤ ਲਈ ਅਸੀਂ ਇੱਥੇ ਗੁਰ ਕੀਰਤਨ ਕਰਾ ਰਹੇ ਹਾਂ 556ਵਾਂ ਪ੍ਰਕਾਸ਼ ਉਤਸਵ ਤੇ ਬਾਬਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ एलपीआई ਵੱਲੋਂ ਲੰਗਰ ਲਗਾਇਆ ਜਾ ਰਿਹਾ ਹੈ ਗੀਤੰਦਰ ਬਾਦ ਸਜਾਇਆ ਸੁਖਮਨੀ ਸਾਹਿਬ ਦਾ ਪਾਠ ਆਰਗੇਨਾਈਜ਼ ਕੀਤਾ ਹੈ ਇਸ ਆਸ਼ੀਆ ਮੰਗਦੇ ਆ ਕਿ ਸਾਰਿਆਂ ਦੀ ਸਵਸਥਾ ਮੰਗਦੇ ਆ ਖੁਸ਼ਹਾਲੀ ਮੰਗਦੇ ਆ ਸਾਰੇ ਆਪਣੇ ਆਪਣੇ ਘਰਾਂ ਚ ਖੁਸ਼ ਰਹਿਣ ਐਲਪੀਆਈ ਸਭ ਦੇ ਸਭ ਦੁਨੀਆ ਨੂੰ ਇੱਕ ਦੀ ਖੁਸ਼ਹਾਲੀ ਲਈ ਇੱਕ ਮੈਂ ਪ੍ਰਾਰਥਨਾ ਕਰਦਾ ਹੈ ਪਾਏ ਗੁਰੂ ਅਗੇ ਪ੍ਰਾਰਥਨਾ ਕਰਦਾ ਕਿ ਸਾਰੇ ਆਪਣੇ ਆਪਣੇ ਘਰ ਸੁਖੀ ਰਹਿਣ डीएलपीआई ਵੱਲੋਂ ਸਾਰੇ ਦੇਸ਼ਵਾਸੀਆਂ ਨੂੰ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਉਤਸਵ ਦੀ ਬਹੁਤ-ਬਹੁਤ ਵਧਾਈ ਹੋਵੇ ਔਰ ਸਾਰੇ ਆਪਣੇ ਆਪਣੇ ਕਾਰਜ ਖੁਚ ਰਹੇ ਆ। ਆਪਾ ਆਪਾ ਸੁਰਦੇਵ ਸਿੰਘ ਕੋਰੀਡੋਰ ਤੋਂ ਨੇੜੇ ਗੋਦਵਾਰ ਆਏ ਔਰ ਤੁਹਾਡਾ ਸੰਪਾਦਕਾ ਹਰਸ਼ਦੀਪ ਬਾਸ਼ਾ ਨੇ ਬੜੀ ਸ਼ੁਰੂਆਤ ਕੀਤੀ ਆ 500 ਜਹਾਜ਼ ਜੋ ਗੁਰੂ ਨਾਨਕ ਦੇਵ ਜੀ ਦਾ ਜੋ ਨਮ ਤੇਨ ਮਨਾ ਰਹੀਆਂ ਨੇ ਸੰਗਤਾਂ ਇਹ ਕੋਰੀਡੋਰ ਵਾਲਿਆਂ ਨੇ ਬੜਾ ਪਰਾਲਾ ਕੀਤਾ ਹੈ ਬਹੁਤ ਸੋਹਣਾ ਸਚਜੇ ਢੰਗ ਨਾਲ ਸੁਖਨੀ ਸਾਹਿਬ ਕਰਵਾ ਕੇ ਤੇ ਕੀਰਤਨ ਕਰਾਇਆ ਹੈ ਮਹਾਰਾਜ ਨੂੰ ਯਾਦ ਕੀਤਾ ਹੈ ਸੰਗਤਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੋਸ਼ ਭਰਿਆ ਹੈ ਕਿ ਨਾਨਕ ਪਾਤਸ਼ਾਹ ਦੇ ਆ ਜੋ ਉਹਨਾਂ ਨੇ ਗੱਲਾਂ ਕੀਤੀਆਂ ਨੇ ਜੋ ਉਹਨਾਂ ਨੇ ਰਤਨਾਮਾ ਦਰਸ਼ੀਆਂ ਨੇ ਉਹਨਾਂ ਤੇ ਚੱਲਣ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਾ ਇਹ ਜੋ ਕਾਫੀ ਸੋਹਣੇ ਤੋਂ ਕੋਰੀਡੋਰ ਬੰਦ ਪਿਆ ਹੈ ਕਰਤਾਰਪੁਰ ਦੇ ਸਾਹਿਬ ਦੇ ਦਰਸ਼ਨ ਨਹੀਂ ਹੋ ਰਹੇ ਸੰਗਤਾਂ ਬਹੁਤ ਤਾਬਲੀਆਂ ਹਨ ਬਹੁਤ ਸਮਾਂ ਹੋ ਗਿਆ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਸਰਕਾਰਾਂ ਨੂੰ ਸਮੱਤ ਬਖਸ਼ੇ ਕਿ ਇਹ ਜੋ ਕੋਰੀਡੋਰ ਦਾ ਰਸਤਾ ਹੈ ਦੁਬਾਰਾ ਫਿਰ ਖੋਲਿਆ ਜਾਵੇ ਤਾਂ ਕਿ ਜੋ ਸੰਗਤਾਂ ਦਰਸ਼ਨ ਨਹੀਂ ਕਰ ਸਕਿਆ ਉਹ ਵੀ ਦਰਸ਼ਨ ਕਰ ਸਕਣ ਕੋਈ ਜੋ ਕੋਰੀਡੋਰ ਤੇ ਦਰਸ਼ਨਾ ਵਾਸਤੇ ਸ਼ਰਤਾਂ ਰੱਖੀਆਂ ਗਈਆਂ ਨੇ 20 ਡਾਲਰ ਤੇ ਹੋਰ ਜਿਹੜੇ ਮਤਲਬ ਪਾਸਪੋਰਟ ਦੀ ਸ਼ਰਤ ਰੱਖੀ ਗਈ ਆ ਇਸ ਨੂੰ ਨਰਮ ਕੀਤਾ ਜਾਵੇ ਤਾਂ ਕਿ ਗਰੀਬ ਤਬਕਾ ਵੀ ਜੋ ਹੈ ਉਹ ਵੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕੇ ਕੋ ਨਾਨਕ ਪਾਸ਼ਾ ਜੀਆਂ ਖੁਸ਼ੀਆਂ ਲੈ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਹ ਸਭ ਕਰਤਾਰਪੁਰ ਕੋਰੀਡੋਰ ਸੇ ਮੈਂ ਸਮਸਤ ਭਾਰਤ ਵਾਸੀਓ ਗੁਰੂ ਪਰਕਾਉਂ ਸੰਪਤ ਬਹੁਤ ਬਹੁਤ ਵਧਾਈ ਦਿੰਦਾ ਹੂੰ ਤੇ ਸਾਥ ਮੈਂ ਇਹ ਕਾਮਨਾ ਕਰਤਾ ਹੂੰ ਕਿ ਇਸ ਅਵਸਰ ਪਰ ਗੁਰੂ ਕੇ ਦਿਖਾਏ ਹੋਏ ਰਸਤੇ ਕਾ ਸਭੀ ਪਾਲਨ ਕਰੇ। ਧੰਨਵਾਦ।